ਮਹਾਰਾਜ ਕਹਿੰਦੇ ਬੰਦੇ ਅੰਦਰ ਵਿਕਾਰਾਂ ਦੀ ਝੜੀ ਲੱਗਦੀ ਹੈ, ਮਾੜੀ ਮਾੜੀ ਬੂੰਦਾ ਬਾਂਦੀ ਹੋਈ ਜਾਂਦੀ ਹੈ। ਝੜ ਝੱਖੜ, ਦੂਜਾ ਆ ਗਿਆ ਝੱਖੜ ਹਨੇਰੀ। ਹਨੇਰੀ ਕੀ ਹੁੰਦੀ ਹੈ ਜੀ? ਜਦੋਂ ਝੱਖੜ ਆਉਂਦਾ ਘਰਾਂ ਦੀਆਂ ਛੱਤਾਂ ਉਡਾ ਕੇ ਲੈ ਜਾਂਦਾ, ਬਿਜਲੀ ਦੇ ਖੰਭੇ ਸੁੱਟ ਜਾਂਦਾ, ਦਰਖਤ ਟੁੱਟ ਜਾਂਦੇ ਆ, ਵਸਦੇ ਘਰ ਉਜੜ ਜਾਂਦੇ ਆ, ਛੱਤਾਂ ਡਿੱਗ ਪੈਂਦੀਆਂ ਨੇ, ਸੁੱਤਾ ਪਰਿਵਾਰ ਰਾਤ ਰਹਿ ਜਾਂਦਾ ਥੱਲੇ, ਮਕਾਨ ਡਿੱਗ ਪੈਂਦਾ ਉੱਤੇ। ਝਾੜ ਝੱਖੜ ਬੰਦੇ ਅੰਦਰ ਆ ਝੱਖੜ ਹੀ ਸੀ ਨਾ ਜਿਹਨੇ ਮੇਰਠ ਵਾਲਾ ਪਰਿਵਾਰ ਤਬਾਹ ਕਰ ਦਿੱਤਾ ਜੀ। ਇਹ ਮੇਰਠ ਵਾਲੀ ਘਟਨਾ ਪਹਿਲੀ ਵਾਰ ਨਹੀਂ ਵਾਪਰੀ, ਪਤਾ ਨਹੀਂ ਇਦਾਂ ਦੀਆਂ ਘਟਨਾਵਾਂ ਰੋਜ਼ ਹੀ ਸਮਾਜ 'ਚ ਵਾਪਰੀ ਜਾਂਦੀਆਂ। ਇਹ ਝਾੜੀ ਹੀ ਝੱਖੜ ਸੀ, ਉਧਰ ਨਿੱਕੀ ਨਿੱਕੀ ਕਣੀ ਦੀ ਝੜੀ ਲੱਗੀ ਹੋਈ ਸੀ, ਇਹੋ ਜਿਹਾ ਝਾੜ ਆਇਆ, ਇਹੋ ਜਿਹਾ ਝੱਖੜ ਆਇਆ, ਪਰਿਵਾਰ ਉਜੜ ਗਿਆ। ਅੱਛਾ, ਉਹ ਉਹਦੀ ਡੈਥ ਹੋ ਗਈ, ਇਹ ਸਾਰੀ ਜ਼ਿੰਦਗੀ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ। ਤੇ ਕਮਾਲ ਦੀ ਗੱਲ, ਉਸ ਲੜਕੀ ਦੇ ਬਾਪ ਦੀ ਸਟੇਟਮੈਂਟ ਸੁਣੀ ਤੁਸੀਂ? ਉਹਦਾ ਮੇਰਾ ਦਾਮਾਦ ਮੇਰਾ ਪੁੱਤ ਸੀ, ਵਾਸਤਵ 'ਚ ਇਹਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ। ਬਹੁਤ ਘੱਟ ਹੁੰਦੇ ਜੀ ਮਾਂ-ਬਾਪ ਜਿਹੜੇ ਉਸ ਵਕਤ ਫੈਸਲੇ ਇਹ ਕਰਨ, ਨਹੀਂ ਤੇ ਆਮ ਕਰਕੇ ਪਰਿਵਾਰ ਮੋਹ 'ਚ ਪੈ ਕੇ ਧੀਆਂ ਦਾ ਪੱਖ ਪੂਰ ਜਾਂਦੇ ਆ। ਤੇ ਇੱਕ ਮੈਂ ਬੇਨਤੀ ਕਰਦਾ, ਕਿਸੇ ਧੀ ਨਾਲ ਕੋਈ ਪ੍ਰੋਬਲਮ ਆਵੇ, ਕੋਈ ਕਰਮ ਹੋਵੇ, ਅਤਿਆਚਾਰ ਹੋਵੇ ਤੇ ਕੈਂਡਲ ਮਾਰਚ ਨਿਕਲਦੇ ਨੇ। ਇੱਥੇ ਇੱਕ ਲੜਕੀ ਵੱਲੋਂ, ਇੱਕ ਔਰਤ ਵੱਲੋਂ ਇੱਕ ਵਸਦਾ ਘਰ ਉਜਾੜਿਆ ਗਿਆ, ਕਿਸੇ ਨੇ ਹੁਣ ਉਸ ਲੜਕੇ ਦੇ ਪਰਿਵਾਰ ਬਦਲੇ ਕੈਂਡਲ ਮਾਰਚ ਨਹੀਂ ਕੱਢਣਾ। ਵੀ ਇੱਕ ਔਰਤ ਨੇ ਇੱਕ ਵਸਦਾ ਘਰ ਤਬਾਹ ਕਰਕੇ ਰੱਖਤਾ, ਇੱਕ ਮਾਂ ਦਾ ਪੁੱਤਰ ਸਦਾ ਵਾਸਤੇ ਦੁਨੀਆ ਤੋਂ ਚਲਾ ਗਿਆ। ਝੜ ਝੱਖੜ ਉਹਾੜ ਆ ਐਬ ਨਹੀਂ ਹੈ, ਇਹਨਾਂ ਨੂੰ ਐਬ ਨਹੀਂ ਮੰਨਿਆ ਕਦੀ ਅਸੀਂ। ਪਾਤਸ਼ਾਹ ਜੀ ਕਹਿੰਦੇ ਨੇ ਝਾੜ ਝੜੀ ਝੱਖੜ ਉਹਾੜ, ਉਹਾੜ ਕਹਿੰਦੇ ਹੜ੍ਹ ਨੂੰ, ਹੜ੍ਹ ਆਉਂਦੇ ਨੇ ਜਦੋਂ ਪਾਣੀ ਆਉਂਦਾ ਘਰ ਰੁੜ ਜਾਂਦੇ ਆ। ਜਦੋਂ ਝੱਖੜ ਆਉਂਦੇ ਆ, ਤਿੰਨ ਚੀਜ਼ਾਂ ਹੋ ਗਈਆਂ ਨਾ, ਝੜੀ, ਨਿੱਕੀ ਨਿੱਕੀ ਦਾ ਮੀਂਹ, ਝੱਖੜ ਜਦੋਂ ਹਨੇਰ ਆਉਂਦਾ ਤੇ ਉਹਾੜ ਹੜ੍ਹ ਆਉਂਦੇ ਨੇ। ਇਹ ਕਿੱਥੇ ਆ ਰਹੇ ਆ? ਅੰਦਰ, ਇੱਥੇ ਬੰਦੇ ਦੇ ਅੰਦਰ ਝੜੀ ਵੀ ਲੱਗੀ ਵਿਕਾਰਾਂ ਦੀ, ਝੱਖੜ ਵੀ ਆ ਰਿਹਾ, ਹੜ੍ਹ ਵੀ ਆ ਰਿਹਾ ਵਿਕਾਰਾਂ ਦੇ। ਲਹਿਰੀ ਵਹਿਨ ਲਖੇਸਰੀ, ਲੱਖਾਂ ਲਹਿਰਾਂ ਬੰਦੇ ਦੇ ਅੰਦਰ ਮਹਾਰਾਜ ਕਹਿੰਦੇ ਚੌਵੀ ਘੰਟੇ ਚੱਲ ਰਹੀਆਂ ਨੇ। ਝੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹਿ ਪਾਓ। ਆਪਣੇ ਗੁਰੂ ਦੇ ਅੱਗੇ ਆਣ ਕੇ ਡਿੱਗ ਪਾ, ਬੇੜੇ ਡੁੱਬਣ ਨਾਹਿ ਪਾਓ, ਤਾਂ ਕਿ ਤੇਰੀ ਜ਼ਿੰਦਗੀ ਦਾ ਬੇੜਾ ਇਸ ਭਵ ਸਾਗਰ ਵਿੱਚ ਡੁੱਬੇ ਨਾ, ਤੂੰ ਡੁੱਬਣੋਂ ਬਚਾ ਲਵੇਂ ਆਪਣੇ ਆਪ ਨੂੰ। ਆਖੋ ਸਤਨਾਮ ਸ੍ਰੀ। ਝੜ ਝੱਖੜ ਉਹਾੜ ਲਹਿਰੀ ਵਹਿਨ ਲਖੇਸਰੀ, ਸਤਿਗੁਰ ਸਿਉ ਅਲਾਏ ਬੇੜੇ ਡੁੱਬਣ ਨਾਹੀ ਭਉ। ਅਸੀਂ ਤੇ ਆਟਾ ਦਾਲ ਹੀ ਮੰਗ ਕੇ ਮੁੜ ਜਾਂਦੇ ਹਾਂ ਗੁਰੂ ਕੋਲੋਂ। ਮੰਗੀ ਆ, ਦਾਤਾ ਮੇਰਾ ਬੇੜਾ ਡੁੱਬਣੋਂ ਬਚਾ ਲਓ, ਮੈਨੂੰ ਇਹਨਾਂ ਝੜੀਆਂ ਚੋਂ, ਝੱਖੜਾਂ ਚੋਂ, ਹੜ੍ਹ ਚੋਂ, ਰੁੜਨ ਤੋਂ ਬਚਾ ਲਓ, ਮੈਂ ਆਪਣਾ ਜੀਵਨ ਇਹ ਤੋਂ ਬਚਾ ਸਕਾਂ। ਲੋਭ ਲਹਿਰ ਅਤ ਨੀਝਰ ਬਾਜੈ, ਕਾਇਆ ਡੁੱਬੈ ਕੇਸਵਾ। ਸੰਸਾਰ ਸਮੁੰਦੇ ਤਾਰ ਗੋਬਿੰਦੇ, ਤਾਰ ਲੈ ਬਾਪ ਬੀਠ। ਮੈਂ ਅਜਾਣ ਜਨ ਤਰਵੇ ਨਾ ਜਾਣੋ। ਮੈਂ ਅਜਾਣ ਆ, ਮੈਨੂੰ ਤਰਨਾ ਨਹੀਂ ਆਉਂਦਾ। ਕਿਹਾ ਕਦੀ ਗੁਰੂ ਨੂੰ ਆਣ ਕੇ? ਤੇ ਤਰਨ ਦੀ ਜਾਚ ਉਹਨਾਂ ਕੋਲੋਂ ਸਿੱਖੀਦਾ ਜਿਹਨੂੰ ਤਰਨਾ ਆਉਂਦਾ ਹੋਵੇ। ਜੇ ਤੂੰ ਤਾਰੂ ਪਾਣ, ਜੇ ਤੂੰ ਪਾਣੀਆਂ ਦਾ ਤਾਰੂ ਬਣਨਾ ਚਾਹੁੰਦਾ ਹੈ, ਤਾਹੂੰ ਪੁੱਛ ਤੜਨ ਕਲ, ਜਾ ਕੇ ਉਹਨਾਂ ਦੇ ਕੋਲੋਂ ਤਰਨ ਦੀ ਕਲਾ ਪੁੱਛ ਜਿਹੜੇ ਪਾਣੀ ਵਿੱਚ ਤਾਰੀਆਂ ਲਾ ਰਹੇ ਨੇ। ਜੇ ਤੂੰ ਜ਼ਿੰਦਗੀ ਵਿੱਚੋਂ ਮੁਕਤ ਹੋਣਾ ਚਾਹੁੰਦਾ ਹੈ, ਉਸ ਗੁਰੂ ਕੋਲ ਆ ਜਿਹੜਾ ਪਹਿਲਾਂ ਆਪ ਮੁਕਤ ਹੈ। ਨਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ।